ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਰੇ ਜਾਨ ਉਥਾਰੈ ਦਬਿਓ, ਸੁਤਿਆਂ ਗਈ ਵਿਹਾਈ। ਦਬਿਓ, ਦਬਿਓ ਨਹੀਂ ਕਹਿਣਾ, ਹਾਹੇ ਔਂਕੜ ਦਬਿਓ। ਸੁੱਤਿਆਂ, ਸੱਸੇ ਤੇ ਅਧਕ, ਆੜੇ ਕੰਨਾ ਬਿੰਦੀ ਸਾਹਿਤ। ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ, ਅੰਤਰ ਨਾ ਉਪਜਿਓ ਚਾਉ। ਸਰੀਰ ਜਲਉ ਗੁਣ ਬਾਹਰਾ, ਜੋ ਗੁਰ ਕਾਰ ਨਾ ਕਮਾਏ। ਜਗਤ ਜਲੰਦਾ ਡਿਠ ਮੈਂ, ਹਉ ਮੈਂ ਦੂਜੈ ਭਾਏ। ਡਿਠ, ਡੱਡੇ ਤੇ ਅਧਕ ਲਾਉਣੀ ਹੈ ਜੀ। ਨਾਨਕ ਗੁਰ ਸਰਣਾਈ ਉਬਰੇ, ਸੱਚ ਮਨ ਸ਼ਬਦ ਧਿਆਏ। ਉਬਰੇ, ਊੜੇ ਤੇ ਅਧਕ ਲਾ ਕੇ ਪੜ੍ਹਨਾ ਹੈ ਜੀਓ। ਮਹੱਲਾ ਤੀਜਾ। ਸ਼ਬਦ ਰਤੇ ਹਉ ਮੈਂ ਗਈ ਸੋਭਾਵੰਤੀ ਨਾਰ। ਰਤੇ ਰਾਰੇ ਅਧਕ ਸ਼ਬਦ, ਬੱਬਾ ਪੂਰਾ ਪੜ੍ਹਨਾ, ਸ਼ਬਦ ਨਹੀਂ ਕਹਿਣਾ, ਸ਼ਬਦ। ਪਿਰ ਕੈ ਭਾਣੈ ਸਦਾ ਚੱਲੈ, ਤਾਂ ਬਨਿਆ ਸੀਗਾਰ। ਚੱਲੈ ਅਧਕ ਲਾ ਕੇ, ਭਾਣੈ ਕੈ ਭਾਣੈ ਦੁਲਾਵੇਂ ਪੜ੍ਹਨੇ ਆ, ਪਿਰ ਕੇ ਭਾਣੇ ਨਹੀਂ ਕਹਿਣਾ, ਪਿਰ ਕੈ ਭਾਣੈ ਚੱਲੈ। ਸੇਜ ਸੁਹਾਵੀ ਸਦਾ ਪਿਰ ਰਾਵੈ, ਹਰ ਵਰ ਪਾਇਆ ਨਾਰ। ਪਿਰ ਰਾਵੈ, ਦੋਏ ਸ਼ਬਦ ਵੱਖ ਵੱਖ, ਪਿਰ ਰਾਵੈ ਨਹੀਂ ਕਹਿਣਾ, ਪਿਰ ਰਾਵੈ। ਨਾ ਹਰ ਮਰੈ ਨਾ ਕਦੇ ਦੁੱਖ ਲਾਗੈ, ਸਦਾ ਸੁਹਾਗਣ ਨਾਰ। ਨਾਨਕ ਹਰ ਪ੍ਰਭ ਮੇਲ ਲਈ, ਗੁਰ ਕੈ ਹੇਤ ਪਿਆਰ। ਮੇਲ ਲਈ ਵੱਖ ਵੱਖ, ਮੇਲ ਲਈ ਨਹੀਂ ਕਹਿਣਾ, ਮੇਲ ਲਈ। ਪੌੜੀ। ਜਿਨਾ ਗੁਰ ਗੋਪਿਆ ਆਪਣਾ, ਤੇ ਨਰ ਬੁਰਿਆਰੀ। ਹਰ ਜੀਉ ਤਿਨ ਕਾ ਦਰਸ਼ਨ ਨਾ ਕਰਹੁ, ਪਾਪਿਸਟ ਹਤਿਆਰੀ। ਪਾਪਿਸਟ ਇਕੱਠਾ, ਪਾਪ ਸੱਟ ਨਹੀਂ ਕਹਿਣਾ, ਪਾਪਿਸਟ। ਓਹ ਘਰ ਘਰ ਫਿਰਹਿ ਕੁਸੁੱਧ ਮਨ, ਜਿਉ ਧਰਕਟ ਨਾਰੀ। ਕੁਸੁੱਧ, ਕਸੁੱਧ ਨਹੀਂ ਕਹਿਣਾ, ਕੱਕੇ ਔਂਕੜ ਕੋ, ਕੁਸੁੱਧ, ਸੱਸੇ ਤੇ ਅਧਕ ਲਾਉਣੀ ਹੈ, ਕੁਸੁੱਧ ਨਹੀਂ ਕਹਿਣਾ, ਕੁਸੁੱਧ ਧਰਕਟ ਇਕੱਠਾ। ਵਡ ਭਾਗੀ ਸੰਗਤ ਮਿਲੇ ਗੁਰਮੁਖ ਸਵਾਰੀ।
ਹਰ ਮੇਲਹੁ ਸਤਿਗੁਰ ਦਇਆ ਕਰ, ਗੁਰ ਕਉ ਬਲਿਹਾਰੀ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁੱਖ ਨ ਲੱਗੈ ਆਏ।
ਲੱਗੈ, ਲੱਲੇ ਤੇ ਅਧਕ ਲਾਉਣੀ ਹੈ ਜੀ। ਗੱਗੇ ਦੀਆਂ ਦਲਾਵਾਂ ਵੀ ਬੋਲਣੀਆਂ, ਲੱਗੇ ਨਹੀਂ ਕਹਿਣਾ, ਲੱਗੈ।
ਜੰਮਣ ਮਰਣਾ ਮਿਟ ਗਿਆ, ਕਾਲੈ ਕਾ ਕਿਛ ਨਾ ਬਸਾਈ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ।
ਰਹਿਆ, ਰਹਿਆ ਨਹੀਂ ਕਹਿਣਾ, ਰਹਿਆ ਸੇਤੀ ਕੱਸ ਕੇ।
ਨਾਨਕ ਹਉ ਬਲਿਹਾਰੀ ਤਿਨ ਕਉ, ਜੋ ਚੱਲਨ ਸਤਿਗੁਰ ਭਾਈ। ਮਹੱਲਾ ਤੀਜਾ। ਬਿਨ ਸਬਦੈ ਸੁਧ ਨ ਹੋਵਈ, ਜੇ ਅਨੇਕ ਕਰੈ ਸੀਗਾਰ।
ਸੁਧ ਸੱਸੇ ਅਧਕ ਲਾਉਣੀ ਹੈ ਜੀ।
ਪਿਰ ਕੀ ਸਾਰ ਨ ਜਾਣਈ, ਦੂਜੈ ਭਾਏ ਪਿਆਰ। ਸਾ ਕੁਸੁੱਧ ਸਾ ਕੁਲਖਣੀ, ਨਾਨਕ ਨਾਰੀ ਵਿੱਚ ਕੁਨਾਰ।
ਕੁਸੁੱਧ, ਕੱਕੇ ਔਂਕੜ ਸੱਸੇ ਅਧਕ, ਕੁਲੱਖਣੀ, ਇਹਨੂੰ ਕੁਲਖਣੀ ਨਹੀਂ ਕਹਿਣਾ, ਕੁਲੱਖਣੀ।
ਪੌੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ। ਹਰ ਨਾਮ ਧਿਆਈ ਹਰ ਉਚਰਾਂ, ਹਰ ਲਾਹਾ ਲੈਣੀ।
ਉਚਰਾਂ।
ਜੋ ਜਪਦੇ ਹਰ ਹਰ ਦਿਨ ਸੁਰਾਤ, ਤਿਨ ਹਉ ਕੁਰਬੈਣੀ। ਜਿਨਾ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।